ਤਾਂ ਬਾਬਾ ਸੀਚੇਵਾਲ ਜਿਹੜੇ ਮੌਜੂਦਾ ਸਮੇਂ ਰਾਜ ਸਭਾ ਮੈਂਬਰ ਬਣੇ ਨੇ, ਉਹ ਖੁਦ ਕਿਸੇ ਨਦੀ ਦੇ ਵਿੱਚ, ਦਰਿਆ ਦੇ ਵਿੱਚ, ਬੁੱਢੇ ਨਾਲਿਆਂ ਦੇ ਵਿੱਚ, ਵੇਈਂ ਦੇ ਵਿੱਚ ਜਾ ਕੇ ਸਫਾਈਆਂ ਕਰਦੇ ਨੇ, ਵੀਡੀਓ ਆਉਂਦੀਆਂ ਨੇ, ਹੋਰ ਸਾਰੇ ਪਾਸੇ ਨੂੰ ਜਾਂਦੇ ਨੇ। ਹੁਣ ਅੱਜ ਉਹੀ ਰਾਜ ਸਭਾ ਵਿੱਚ ਬੈਠੇ ਬਾਬਾ ਬਲਬੀਰ ਸਿੰਘ ਸੀਚੇਵਾਲ ਹੋਣੀ ਮੁੱਦਾ ਇਹ ਕਿਉਂ ਨਹੀਂ ਚੱਕ ਰਹੇ ਬਈ? Ludhiana ਦੇ ਵਿੱਚ ਇੱਕ ਆਪ ਵਿਧਾਇਕ ਨੇ, ਉਹਨਾਂ ਨੇ ਭਗਵੰਤ ਮਾਨ ਮੁੱਖ ਮੰਤਰੀ ਨੂੰ ਨਾਲ ਲੈ ਕੇ ਬੁੱਢੇ ਨਾਲੇ ਦੇ ਨਜ਼ਦੀਕ ਇਸ ਨੂੰ ਸਾਫ਼ ਸੁਥਰਾ ਰੱਖਣ ਦੇ ਲਈ ਇੱਕ ਨੀਂਹ ਪੱਥਰ ਲਾਇਆ। ਤਿੰਨ ਮਹੀਨੇ ਪਹਿਲਾਂ ਉਹੀ ਵਿਧਾਇਕ ਜਿਹੜੇ ਆਮ ਆਦਮੀ ਪਾਰਟੀ ਦੇ ਨੇ, ਉਹਨਾਂ ਨੇ ਖੁਦ ਜਾ ਕੇ ਉਸ ਨੀਂਹ ਪੱਥਰ ਨੂੰ ਆਪਣੇ ਹੱਥੀਂ ਤੋੜਿਆ। ਪਾਣੀਆਂ ਦੇ ਰਾਖੇ ਕਹਾਉਣ ਵਾਲੇ ਕੈਪਟਨ, ਉਹਨਾਂ ਨੂੰ ਸਨਮਾਨ ਕੀਤਾ ਜਾਂਦਾ ਸੀ ਕਿ ਇਹ ਪੰਜਾਬ ਦੇ ਪਾਣੀਆਂ ਦੇ ਰਾਖੇ ਨੇ, ਜੇ ਉਹ ਹੈ। ਉਹ ਸਾਰੇ ਜੇਕਰ ਸਮੇਂ ਸਮੇਂ ਅਨੁਸਾਰ ਕੁਝ ਨਾ ਕੁਝ ਆਪਣਾ ਕੰਮ ਕਰਦੇ ਤਾਂ ਅੱਜ ਨਾ ਕਿਸੇ ਨੂੰ ਬੰਨ ਮਾਰਨ ਦੀ ਲੋੜ ਪੈਂਦੀ। ਅਕਸਰ ਹੀ ਇਹ ਇਲਜ਼ਾਮ ਲੱਗਦੇ ਨੇ ਕਿ ਉਹ ਉਹਨਾਂ ਦੇ ਨਾਲ ਰਿਸ਼ਵਤ ਰੂਪੀ ਕੰਮ ਕਾਰ ਕਰਨ ਤੋਂ ਬਾਅਦ ਜੋ ਮਰਜ਼ੀ ਸਰਟੀਫਿਕੇਟ ਲੈ ਲਓ। ਤੇ ਅਖੀਰ ਨੂੰ ਅੱਜ ਤਿੰਨ ਦਸੰਬਰ ਦਾ ਜਿਹੜਾ ਦਿਨ ਹੈ, ਉਹ ਉਹਨਾਂ ਨੇ ਤੁਹਾਡੇ ਕਹਿਣ ਅਨੁਸਾਰ ਗੰਦੇ ਪਾਣੀ ਨੂੰ ਬੰਨ ਮਾਰਨ ਦਾ ਸੀ, ਜਿਹੜਾ ਕਿ ਆਪਣੇ ਲੁਧਿਆਣੇ ਦੇ ਵਿੱਚ ਸਮਰਾਲਾ ਚੌਕ ਤਾਜਪੁਰ ਰੋਡ ਤੇ ਜਿੱਥੇ ਡਾਈਂਗ ਫੈਕਟਰੀਆਂ ਨੇ, ਉਸ ਜਗ੍ਹਾ ਨੂੰ ਚੁਣਿਆ ਗਿਆ ਹੈ ਤੇ ਉੱਥੇ Lakha Sidhana ਨੇ ਆਪਣੀ ਟੀਮ ਦੇ ਨਾਲ ਪਹੁੰਚਣਾ ਹੈ। ਪਰ ਦੂਜੇ ਪਾਸੇ ਇੱਕ ਗੱਲ ਹੋਰ ਵੀ ਸਾਹਮਣੇ ਆਈ ਹੈ ਕਿ ਜਿਹੜੇ ਡਾਈਂਗ ਫੈਕਟਰੀਆਂ ਵਾਲੇ, ਕੱਪੜਿਆਂ ਦੀ ਰੰਗਾਈ ਕਰਨ ਵਾਲੇ ਉਦਯੋਗ ਨੇ, ਉਹਨਾਂ ਦੀ ਜਿਹੜੀ ਜਥੇਬੰਦੀ ਹੈ, ਉਹਨਾਂ ਨੇ ਇਸ ਚੀਜ਼ ਦਾ ਬਹੁਤ ਵਿਰੋਧ ਕੀਤਾ ਹੈ।
ਜੀ।
ਵਿਰੋਧ ਕੀਤਾ ਹੈ ਉਹਨਾਂ ਨੇ ਖੁਦ, ਜਿਵੇਂ ਲੱਖੇ ਸਿਧਾਣਾ ਉਹਨਾਂ ਨੇ ਡੀਸੀ ਨੂੰ, ਪੰਜਾਬ Ludhiana ਜ਼ਿਲ੍ਹੇ ਦੀ ਪੁਲਿਸ ਕਮਿਸ਼ਨਰ ਨੂੰ, ਵੱਡੇ ਅਫਸਰਾਂ ਨੂੰ ਇੱਕ ਲਿਖਤੀ ਰੂਪ ਵਿੱਚ ਐਪਲੀਕੇਸ਼ਨ ਦਿੱਤੀ ਕਿ ਅਸੀਂ ਆਹ ਕੰਮ ਕਰਨ ਜਾ ਰਹੇ ਹਾਂ, ਉੱਥੇ ਕਿਸੇ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ। ਤੇ ਇਸੇ ਤਰ੍ਹਾਂ ਹੀ ਜਿਹੜੀ ਡਾਈਂਗ ਯੂਨਿਟ ਵਾਲੇ ਨੇ, ਉਹਨਾਂ ਨੇ ਵੀ ਜਾ ਕੇ ਆਪਣਾ ਪੱਤਰਾ ਜਿਹੜਾ ਉੱਥੇ ਰੱਖ ਦਿੱਤਾ। ਤੇ ਉਹਦੇ ਨਾਲ ਹੀ ਇੱਕ ਹੈਰਾਨੀਜਨਕ ਖੁਲਾਸਾ ਹੈ ਡਾਈਂਗ ਵਾਲਿਆਂ ਨੇ ਇਹ ਕੀਤਾ ਕਿ ਜੇਕਰ Lakha Sidhana ਜਾਂ ਹੋਰ ਵਿਅਕਤੀ ਇੱਥੇ ਬੰਨ ਮਾਰਨ ਲਈ ਆਵਾਂਗੇ ਤਾਂ ਅਸੀਂ ਆਪਣੀਆਂ ਫੈਕਟਰੀਆਂ ਵਿੱਚ ਕੰਮ ਕਰਦੇ ਪ੍ਰਵਾਸੀ ਕਾਮਿਆਂ, ਇੱਕ ਲੱਖ ਪ੍ਰਵਾਸੀ ਕਾਮਿਆਂ ਨੂੰ ਅੱਗੇ ਲੈ ਕੇ ਆਵਾਂਗੇ।
ਪੰਜਾਬ ਦਾ ਮਾਹੌਲ ਵਿਗਾੜਨ ਵਾਲੀ ਗੱਲ ਹੈ।
ਵੱਡੀ ਗੱਲ ਹੈ ਤੇ ਸਾਡੇ ਲਈ ਵੱਡੀ ਫਿਕਰਮੰਦੀ ਵਾਲੀ ਗੱਲ ਹੈ। ਵੈਸੇ ਤਾਂ ਆਪਾਂ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੇ ਜੋ ਕੁਝ ਕੀਤਾ ਉਹ ਅਕਸਰ ਦੇਖਦੇ ਹਾਂ, ਪਰ ਇਸ ਪਾਣੀ ਵਾਲੇ ਮਸਲੇ ਦੇ ਵਿੱਚ ਮੈਨੂੰ ਸਮਝ ਨਹੀਂ ਆ ਰਹੀ ਕਿ ਲੋਕ ਕਿੱਧਰ ਨੂੰ ਜਾ ਰਹੇ ਨੇ। ਉਹ ਭਲਿਓ ਮਾਣਸੋ, ਤੁਸੀਂ ਵੀ ਉਹੀ ਪਾਣੀ ਪੀਣਾ, ਅਸੀਂ ਵੀ ਉਹੀ ਪਾਣੀ ਪੀਣਾ, ਜਿਹੜੇ ਪ੍ਰਵਾਸੀ ਆ ਕੇ ਕੰਮ ਕਰ ਰਹੇ ਨੇ ਉਹਨਾਂ ਨੇ ਵੀ ਇਹੀ ਪਾਣੀ।
ਬੱਬੀ ਜੀ,
ਤੇ ਮੈਂ ਗੱਲ ਇਹਦੇ ਨਾਲ ਅੱਗੇ ਨੂੰ ਲੈ ਕੇ ਜਾਵਾਂ ਕਿ ਉਸ ਜਗ੍ਹਾ ਦੇ ਉੱਪਰ ਜਿੱਥੇ ਬੰਦ ਮਾਰਨ ਦੀਆਂ ਗੱਲਾਂ ਚੱਲੀਆਂ ਨੇ, ਉੱਥੇ ਅੱਜ ਸਵੇਰ ਵੇਲੇ ਤੋਂ ਹੀ ਵੱਡੇ ਸਖਤ ਸੁਰੱਖਿਆ ਪ੍ਰਬੰਧ ਕਰ ਦਿੱਤੇ ਗਏ ਹਨ। ਉਧਰ ਲੱਖੇ ਸਿਧਾਣੇ ਉਹਨਾਂ ਦੀ ਜਾਂ ਹੋਰ ਜਿਹੜੀ ਟੀਮ ਹੈ ਉਹ ਉੱਥੇ ਜਾਣ ਲਈ ਬਜਿੱਦ ਹੋਵੇਗੀ, ਤੇ ਦੂਜੇ ਪਾਸੇ ਉੱਥੇ ਖਲਾਰਾ ਪਾਉਣ ਦੇ ਲਈ ਜਿਹੜੇ ਇਹ ਡਾਈਂਗ ਫੈਕਟਰੀਆਂ ਵਾਲੇ ਨੇ, ਇਹੋ ਜਿਹੇ ਪ੍ਰਵਾਸੀਆਂ ਨੂੰ ਜਾਂ ਹੋਰ ਗੁੰਡਾਗਰਦੀ ਕਰਨ ਵਾਲੇ ਬੰਦਿਆਂ ਨੂੰ ਵੀ ਉੱਥੇ ਲੈ ਕੇ ਜਾਣ ਦੇ ਵਿੱਚ ਤਿਆਰ ਬੈਠੇ ਨੇ। ਦੇਖੋ ਹਰਪ੍ਰੀਤ ਜੀ, ਜਿਹੜਾ ਪਾਣੀ ਵਾਲਾ ਮਸਲਾ ਇਹ ਕੋਈ ਇੱਕਦਮ ਤਾਂ ਹੋਇਆ ਨਹੀਂ ਵੀ ਅੱਜ ਇੰਨੀ ਛੇਤੀ ਖਰਾਬ ਹੋ ਗਿਆ। ਇਹ ਲੰਮੇ ਸਮੇਂ ਤੋਂ ਹੀ ਚੱਲਦਾ ਆ ਰਿਹਾ।
ਲੰਬੇ ਸਮੇਂ ਤੋਂ ਚੱਲਦਾ ਤੇ ਅੱਜ ਪਿੰਡਾਂ ਦੇ ਵਿੱਚ ਲੋਕਾਂ ਦੇ ਜਿਹੜੇ ਘਰਾਂ ਦੇ ਵਿੱਚ ਬੋਰ ਲੱਗੇ ਹੋਏ ਨੇ, ਮੋਟਰਾਂ ਲੱਗੀਆਂ ਹੋਈਆਂ ਨੇ, ਉਹਨਾਂ 'ਚ ਗੰਦਾ ਪਾਣੀ, ਖੱਤਿਆਂ 'ਚ ਗੰਦਾ ਪਾਣੀ, ਅਕਸਰ ਹੀ ਆਪਾਂ ਵੀਡੀਓ ਸਾਹਮਣੇ ਦੇਖਦੇ ਹਾਂ।
ਜੇ ਸਰ
Lakha Sidhana ਜਿਹੜੀ ਗੱਲ ਕਰਦੇ ਆ, ਕਹਿੰਦੇ ਰਾਜਸਥਾਨ ਤੋਂ ਮੈਨੂੰ ਕਾਲ ਆਈ ਕਿ ਇੱਕ ਜੰਮਦੇ ਬੱਚੇ ਨੂੰ ਕੈਂਸਰ ਅਹ ਸਾਹਮਣੇ ਆਇਆ ਗਾ। ਤੇ ਜੇ ਆਪਾਂ ਗੱਲ ਕਰੀਏ ਪੰਜਾਬ ਦੇ ਵਿੱਚ ਇੱਕ ਮੇਜਰ ਪੁਆਇੰਟ ਹੈਗਾ ਜਿਹੜਾ ਲੋਕਾਂ ਦੀ ਸਿਹਤ ਦਾ ਇਲਾਜ ਕਰਦਾ ਹੈ, ਡੀਐਮਸੀ ਹਸਪੀਟਲ Ludhiana. ਜੇ ਡੀਐਮਸੀ ਹਸਪੀਟਲ Ludhiana ਦੇ ਵਿੱਚ ਜਾ ਕੇ ਦੇਖੀਏ ਤਾਂ ਅਨੇਕਾਂ ਕੇਸ ਨੇ ਪੰਜਾਬ ਦੇ, ਅਨੇਕਾਂ ਜਿਹੜੇ ਕੇਸ ਨੇ ਪੰਜਾਬ ਦੇ ਕਿ ਜੰਮਦੇ ਬੱਚਿਆਂ ਨੂੰ ਜਿਹੜਾ ਜਨਮ ਦੇ ਵਿੱਚ ਸਮੇਂ ਜਿਹੜਾ ਉਹਨਾਂ ਨੂੰ ਬਲੱਡ ਕੈਂਸਰ ਪਾਇਆ ਜਾ ਰਿਹਾ ਹੈਗਾ। ਕੀ ਇਹ ਇਹਨਾਂ ਜਿਹੜੇ ਫੈਕਟਰੀਆਂ ਵਾਲੇ ਨੇ ਜਿਹੜੇ ਪਾਣੀ ਨੂੰ ਗੰਦਾ ਦੂਸ਼ਿਤ ਕਰਦੇ ਆ, ਕੀ ਇਹਨਾਂ ਦੇ ਘਰ ਇਹ ਬਿਮਾਰੀ ਕਿਤੇ ਇਹਨਾਂ ਨੂੰ ਡਰ ਨਹੀਂ ਲੱਗਦਾ ਇਹਨਾਂ ਨੂੰ ਇਦਾਂ ਦੀਆਂ ਬਿਮਾਰੀਆਂ ਤੋਂ?
ਦੇਖੋ ਹਰਪ੍ਰੀਤ ਜੀ, ਜਿਹੜੇ ਡਾਈਂਗ ਫੈਕਟਰੀ ਵਾਲੇ ਜਾਂ ਹੋਰ ਉਦਯੋਗ ਕਾਰਖਾਨੇਦਾਰ ਨੇ, ਹੋਰ ਇਕਾਈਆਂ ਵੱਡੀਆਂ ਛੋਟੀਆਂ ਨੇ, ਉਹਨਾਂ ਦਾ ਪਾਣੀ ਹੈ ਜਿਹੜਾ ਉਹ ਜਦੋਂ ਦੇਖਦੇ ਆ ਵੀ ਕਿੱਥੇ ਜਾ ਰਿਹਾ, ਸਾਨੂੰ ਸਮਝ ਨਹੀਂ ਆਉਂਦੀ, ਨਾ ਲੱਭਦਾ।
ਜੀ।
ਅੰਦਰੋਂ ਬੋਰ ਕਰਕੇ ਗਲਤ ਤਰੀਕੇ ਨਾਲ ਧਰਤੀ ਪਾਣੀ ਸੁੱਟਿਆ ਜਾ ਰਿਹਾ ਹੈ। ਇਸ ਦੇ ਨਾਲ ਹੀ ਇਕੱਲੇ ਉਦਯੋਗ ਇਕਾਈਆਂ ਨਹੀਂ, ਖੇਤੀ ਵਾਲੇ ਸੰਬੰਧ ਦੇ ਵਿੱਚ ਜਿਹੜੀਆਂ ਰੇਹਾਂ ਸਪਰੇਆਂ ਫਸਲਾਂ ਦੇ ਉੱਪਰ ਹੋ ਰਹੀਆਂ ਨੇ, ਉਹਦੇ ਕਣ ਵੀ ਥੱਲੇ ਧਰਤੀ 'ਚ ਜਾ ਕੇ ਪਾਣੀ ਨੂੰ ਜ਼ਹਿਰੀਲੇ, ਧਰਤੀ ਨੂੰ ਜ਼ਹਿਰੀਲਾ ਕਰਦੇ ਨੇ। ਤੁਸੀਂ ਗੱਲ ਕੀਤੀ ਹੈ ਰਾਜਸਥਾਨ ਤੋਂ ਕਾਲ ਆਈ, ਨਹੀਂ ਰਾਜਸਥਾਨ ਤੋਂ ਨਹੀਂ, ਜਿਹੜਾ ਇਲਾਕਾ ਇਸ ਦਰਿਆਈ ਪਾਣੀਆਂ ਦੇ ਨਾਲ ਜਿੱਥੇ ਸੁੱਟਿਆ ਜਾ ਰਿਹਾ ਬੁੱਢੇ ਨਾਲੇ ਦਾ ਪਾਣੀ, ਉਸ ਬੈਲਟ ਤੋਂ ਬਿਨਾਂ ਪੰਜਾਬ ਦੇ ਮੁਕਤਸਰ ਦੇ ਵਿੱਚੋਂ ਵੀ ਅਜਿਹੀਆਂ ਖਬਰਾਂ ਆਈਆਂ ਨੇ ਕਿ ਜੰਮਣ ਵਾਲੇ ਬੱਚੇ ਨੇ ਜਿਹੜੇ ਉਹ ਅਪੰਗ ਪੈਦਾ ਹੋ ਰਹੇ ਨੇ ਗਰਭ ਦੇ ਵਿੱਚ। ਹਰਪ੍ਰੀਤ ਜੀ, ਤੁਹਾਨੂੰ ਵੀ ਯਾਦ ਆ, ਸਾਰੇ ਸਰੋਤਿਆਂ ਨੂੰ ਵੀ ਯਾਦ ਆ ਕਿ ਬਠਿੰਡਾ ਤੋਂ ਇੱਕ ਟ੍ਰੇਨ ਜਾਂਦੀ ਹੈ ਜਿਹੜੀ ਬੀਕਾਨੇਰ ਬੀਕਾਨੇਰ ਜਾਂਦੀ ਹੈ ਤੇ ਉਹਦਾ ਨਾਮ ਕੈਂਸਰ ਟ੍ਰੇਨ ਪਿਆ ਹੋਇਆ।
ਕੈਂਸਰ
ਇੱਥੇ ਬਾਦਲ ਨੇ ਵੀ ਬਹੁਤ ਦੇਰ ਰਾਜ ਕਰ ਲਏ, ਇੱਥੇ ਕੈਪਟਨ ਕਾਂਗਰਸ ਵਾਲਿਆਂ ਨੇ ਵੀ ਬਹੁਤ ਦੇਰ ਰਾਜ ਕਰ ਲਿਆ, ਹੁਣ ਆਪ ਵਾਲੇ ਵੀ ਲੱਗੇ ਹੋਏ ਨੇ, ਕੱਲ੍ਹ ਨੂੰ ਭਾਜਪਾ ਵਾਲੇ ਵੀ ਕਹਿੰਦੇ ਅਸੀਂ ਰਾਜ ਕਰਨਾ। ਉਹ ਕਦੇ ਕਿਸੇ ਨੇ ਇਹਨਾਂ ਚੀਜ਼ਾਂ ਵੱਲ ਦੇਖਣ ਦਾ ਯਤਨ ਨਹੀਂ ਕੀਤਾ। ਟ੍ਰੇਨ ਕਿਹਨੂੰ ਨਹੀਂ ਜਾਂਦੀ ਦਿਖਦੀ। ਹੋਰ ਦੇਖੋ ਤੁਸੀਂ, ਜੇਕਰ ਹੁਣ ਲੱਖੇ ਸਿਧਾਣੇ ਹੋਣੀ ਜਾਂ ਹੋਰ ਬੰਦੇ ਅੱਗੇ ਹੋ ਕੇ ਪਾਣੀ ਦੇ ਮਸਲੇ ਉੱਪਰ ਕੰਮ ਕਰਨਾ ਚਾਹੁੰਦੇ ਨੇ, ਲੋਚ ਰਹੇ ਨੇ, ਅਸੀਂ ਵੀ ਉਹਨਾਂ ਦੇ ਨਾਲ, ਸਮਝਦਾਰ ਬੰਦਾ ਜਿਹੜਾ ਉਹਨਾਂ ਦੀ ਹਾਮੀ ਭਰੂਗਾ। ਇਸ ਮੁੱਦੇ ਨੂੰ ਗਲਤ ਕਿਉਂ ਬਣਾਇਆ ਜਾ ਰਿਹਾ? ਲੱਖੇ ਸਿਧਾਣੇ ਨੂੰ ਬੁਲਾਓ, ਉਹਨਾਂ ਦੀ ਟੀਮ ਨੂੰ ਬੁਲਾਓ, ਡੈਂਗ ਵਾਲੇ ਕਮੇਟੀਆਂ ਨੂੰ ਬੁਲਾਓ, ਉਦਯੋਗਿਕ ਇਕਾਈਆਂ ਵਾਲਿਆਂ ਨੂੰ ਬੁਲਾਓ, ਸਰਕਾਰ ਲੁਧਿਆਣੇ ਡੀਸੀ ਕਿਸੇ ਹੋਰ ਪੱਧਰ ਉੱਪਰ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਵਾਲੇ ਸਾਰੇ ਇਕੱਤਰ ਹੋ ਕੇ ਮਸਲੇ ਦਾ ਹੱਲ ਕਰਨ। ਹੁਣ ਇਹ ਜਿਹੜੀ ਗੱਲ ਅੱਜ ਤਿੰਨ ਦਸੰਬਰ ਨੂੰ ਚੱਲਣੀ ਹੈ, ਮੇਰੇ ਹਿਸਾਬ ਨਾਲ ਲੱਖੇ ਸਿਧਾਣੇ ਨੂੰ ਸ਼ਾਇਦ ਉੱਥੇ ਨਾ ਪਹੁੰਚਣ ਦਿੱਤਾ ਜਾਵੇ। ਜੇ ਕੋਈ ਉੱਥੇ ਕੋਈ ਜਾਊਗਾ, ਪੁਲਿਸ ਲਾਠੀਚਾਰਜ ਵੀ ਕਰ ਰਹੀ ਹੈ। ਇਹ ਤਾਂ ਆਮ ਅਸੀਂ ਦੇਖਦੇ ਹਾਂ ਰੋਜ਼ਾਨਾ ਹੀ, ਜਿਹੜਾ ਕੋਈ ਕੰਮ ਕਰਦਾ ਉਹ ਪੰਜਾਬ ਦੀ ਜਿਹੜੀ ਪੁਲਿਸ ਆ ਉਹਨੂੰ ਲਾਠੀਚਾਰਜ ਨਾਲ ਦਬਾਉਣਾ ਚਾਹੁੰਦੀ ਹੈ। ਸੋ ਇਹ ਗੱਲਾਂ ਬਾਤਾਂ ਨੇ ਜਿਹੜੀਆਂ ਬਹੁਤ ਡੂੰਘੀਆਂ ਨੇ, ਨਾ ਇੱਕਦਮ ਇਹਨਾਂ ਨੂੰ Lakha Sidhana ਹੱਲ ਕਰ ਸਕਦਾ ਹੈ।
ਜੀ।
ਹਾਂ, ਇਹਦੇ ਉੱਪਰ ਬੈਠ ਕੇ
ਇਹ ਇਹ ਮਸਲੇ ਇਹ ਮਸਲੇ ਪ੍ਰਸ਼ਾਸਨ ਦੇ ਹੱਲ ਕਰਨ ਦੇ ਮਸਲੇ ਸੀਗੇ, ਪ੍ਰਸ਼ਾਸਨ ਨੇ ਹੱਲ ਕਰਨੇ ਸੀ ਇਹ ਮਸਲੇ।
ਮੌਜੂਦਾ ਜਿਹੜੀ ਸਟੇਟ ਆ ਗਈ, ਜੋ ਸਰਕਾਰ ਹੈ ਸਟੇਟ ਦੀ ਪੰਜਾਬ ਦੀ, ਉਹਨੇ ਹੱਲ ਕਰਨੇ ਸੀ ਮਸਲੇ, ਪੋਲਿਊਸ਼ਨ ਬੋਰਡ ਨੇ ਹੱਲ ਕਰਨੇ ਸੀ ਮਸਲੇ। ਭਗਵੰਤ ਮਾਨ ਦੀ ਗੱਲ ਕਰ ਲਈਏ, ਮੌਜੂਦਾ ਮੁਖੀ ਨੇ ਇਸ ਸਮੇਂ ਪੰਜਾਬ ਦੇ, ਪੰਜਾਬ ਦੇ ਜੇ ਕਹਿ ਦਈਏ ਤਾਂ Lakha Sidhana ਵੀ ਕਹਿੰਦਾ, ਕਹਿੰਦੇ ਪੰਜਾਬ ਦੇ ਰਾਜਾ ਤੁਸੀਂ, ਇਸ ਸਮੇਂ ਤੁਸੀਂ ਇਹ ਮਸਲੇ ਹੱਲ ਕਰਨੇ ਨੇ। ਇੱਕ ਸਮੇਂ ਭਗਵੰਤ ਮਾਨ ਕਹਿੰਦੇ ਸੀ ਕਿ ਬੁੱਢੇ ਨਾਲੇ ਦਾ ਪਾਣੀ ਆ ਜਿਹੜਾ ਉਹ ਗੰਦਾ ਕਰ ਦਿੱਤਾ, ਬੁੱਢਾ ਦਰਿਆ ਗੰਦਾ ਕਰ ਦਿੱਤਾ। ਤੇ ਪਿਛਲੇ ਦਿਨੀ ਵੀ ਖਬਰਾਂ ਸਾਹਮਣੇ ਆਈਆਂ ਨੇ, ਕਦੇ ਛੇ ਸੌ ਕਰੋੜ ਆਉਂਦਾ ਹੈਗਾ ਬੁੱਢੇ ਨਾਲੇ ਦੀ ਸਫਾਈ ਵਾਸਤੇ, ਕਦੇ ਸਾਢੇ ਛੇ ਸੌ ਕਰੋੜ ਆਉਂਦਾ, ਕਿਸੇ ਨੂੰ ਨਹੀਂ ਪਤਾ ਕਿੱਥੇ ਲੱਗਦਾ। ਤੇ ਅੱਜ ਉਹੀ ਭਗਵੰਤ ਮਾਨ ਦੀ ਸਰਕਾਰ, ਉਸੇ ਭਗਵੰਤ ਮਾਨ ਦਾ ਪ੍ਰਸ਼ਾਸਨ ਲੱਖੇ ਸਿਧਾਣੇ ਨੂੰ ਰੋਕਣ ਦੀ ਲਈ ਜਿਹੜਾ ਲੱਖੇ ਸਿਧਾਣੇ ਦੇ ਸਾਹਮਣੇ ਖੜਾ।
ਹਰਪ੍ਰੀਤ ਜੀ, ਦੁੱਖ ਇਸੇ ਗੱਲ ਦਾ ਕਿ ਸਾਡੇ ਸਿਆਸਤਦਾਨਾਂ ਨੇ ਪੰਜਾਬ ਦੇ ਉੱਪਰ, ਜਿਵੇਂ ਮੈਂ ਪਹਿਲਾਂ ਕਹਿ ਕੇ ਰਾਜ ਕੀਤਾ, ਪਰ ਇਸ ਪਾਸੇ ਵੱਲ ਨੂੰ ਕਿਸੇ ਨੇ ਨਹੀਂ ਊਣੀ ਵੀ ਨਹੀਂ ਕੱਤੀ ਹੈਗੀ। ਹੁਣ ਜਿਹੜੀਆਂ ਗੱਲਾਂ ਬਾਤਾਂ ਭਗਵੰਤ ਮਾਨ ਹੋਣੀ ਕਰਕੇ ਪੰਜਾਬ ਦੀ ਸਿਆਸੀ ਕੁਰਸੀ ਉੱਤੇ ਬਿਰਾਜਮਾਨ ਹੋਏ ਨੇ, ਉਹ ਵੀ ਭੁੱਲੇ ਬੈਠੇ ਨੇ। ਉਹ ਹਾਲੇ ਪਿਛਲੇ ਤਿੰਨ ਮਹੀਨੇ ਦੀ ਗੱਲ ਹੈ ਕਿ Ludhiana ਦੇ ਵਿੱਚ ਇੱਕ ਆਪ ਵਿਧਾਇਕ ਨੇ, ਉਹਨਾਂ ਨੇ ਭਗਵੰਤ ਮਾਨ ਮੁੱਖ ਮੰਤਰੀ ਨੂੰ ਨਾਲ ਲੈ ਕੇ ਬੁੱਢੇ ਨਾਲੇ ਦੇ ਨਜ਼ਦੀਕ ਇਸ ਨੂੰ ਸਾਫ਼ ਸੁਥਰਾ ਰੱਖਣ ਦੇ ਲਈ ਇੱਕ ਨੀਂਹ ਪੱਥਰ ਲਾਇਆ। ਤਿੰਨ ਮਹੀਨੇ ਪਹਿਲਾਂ ਉਹੀ ਵਿਧਾਇਕ ਜਿਹੜੇ ਆਮ ਆਦਮੀ ਪਾਰਟੀ ਦੇ ਨੇ, ਉਹਨਾਂ ਨੇ ਖੁਦ ਜਾ ਕੇ ਉਸ ਨੀਂਹ ਪੱਥਰ ਨੂੰ ਆਪਣੇ ਹੱਥੀਂ ਤੋੜਿਆ। ਹੱਥੀਂ ਤੋੜਨ ਦਾ ਮਤਲਬ ਵੀ ਅਸੀਂ ਇਹ ਸੁਧਾਰ ਹੀ ਨਹੀਂ ਕਰ ਸਕੇ, ਇਸ ਲਈ ਜਦੋਂ ਮੈਂ ਆਉਣਾ ਤਾਂ ਮੇਰਾ ਨੀਂਹ ਪੱਥਰ ਜਿਹੜਾ ਮੇਰਾ ਮੂੰਹ ਚੜਾਉਂਦਾ। ਮੈਂ ਧੰਨਵਾਦ ਕਰਦਾ ਉਸ Ludhiana ਵਾਲੇ ਵਿਧਾਇਕ ਦਾ ਵੀ ਜਿਹਨੇ ਇੰਨਾ ਕੁ ਤਾਂ ਸਮਝ ਲਿਆ, ਆਪਣਾ ਰੱਖੀ ਹੱਥਾਂ ਨੀਂਹ ਪੱਥਰ ਤੋੜ ਲਿਆ। ਸੋ ਇਸ ਗੱਲ ਦੇ ਵਿੱਚ ਜੇਕਰ ਆਪਾਂ ਦੇਖੀਏ ਤਾਂ ਬਾਬਾ ਸੀਚੇਵਾਲ ਹੋਣੀ ਜਿਹੜੇ ਮੌਜੂਦਾ ਸਮੇਂ ਰਾਜ ਸਭਾ ਮੈਂਬਰ ਬਣੇ ਨੇ, ਉਹ ਖੁਦ ਅਹ ਕਿਸੇ ਨਦੀ ਦੇ ਵਿੱਚ, ਦਰਿਆ ਦੇ ਵਿੱਚ, ਬੁੱਢੇ ਨਾਲਿਆਂ ਦੇ ਵਿੱਚ, ਵੇਈਂ ਦੇ ਵਿੱਚ ਜਾ ਕੇ ਸਫਾਈਆਂ ਕਰਦੇ ਨੇ, ਵੀਡੀਓ ਆਉਂਦੀਆਂ ਨੇ, ਹੋਰ ਸਾਰੇ ਪਾਸੇ ਨੂੰ ਜਾਂਦੇ ਨੇ। ਹੁਣ ਅੱਜ ਉਹੀ ਰਾਜ ਸਭਾ ਵਿੱਚ ਬੈਠੇ ਬਾਬਾ ਬਲਬੀਰ ਸਿੰਘ ਸੀਚੇਵਾਲ ਹੋਣੀ ਮੁੱਦਾ ਇਹ ਕਿਉਂ ਨਹੀਂ ਚੱਕ ਰਹੇ ਬਈ? ਉਹ ਲੱਖੇ ਸਿਧਾਣੇ ਨੂੰ ਕਹਿੰਦੇ ਵੀ ਨਹੀਂ ਤੂੰ ਨਹੀਂ ਆਉਣਾ, ਆ ਬੈਠ ਆਪਾਂ ਮੁੱਖ ਮੰਤਰੀ ਤੋਂ ਸਮਾਂ ਲਈਏ, ਚੰਡੀਗੜ੍ਹ ਗੱਲ ਕਰੀਏ, ਲੁਧਿਆਣੇ ਗੱਲ ਕਰੀਏ।
ਕਿਤੇ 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 ਇਹਦੇ ਪਿੱਛੇ ਕੋਈ ਬਿਜ਼ਨਸ ਤਾਂ ਨਹੀਂ ਹੈਗਾ ਕਿ ਜਿਹੜਾ ਅੱਜ ਸੰਤ ਸੀਚੇਵਾਲ ਨੂੰ ਵੀ ਬੁੱਢਾ ਨਾਲਾ ਨਹੀਂ ਦੀਂਦਾ?
ਪਰ ਨਹੀਂ, ਇਹ ਨਹੀਂ, ਮੈਂ ਗੱਲ ਹੀ ਇਹ ਤਾਂ ਕੀਤੀ ਹੈ ਵੀ ਜਿਹੜੇ ਜਿਹੜੇ ਬਾਬਾ ਸੀਚੇਵਾਲ ਨੇ ਤੇ ਉਹ ਵਾਤਾਵਰਣ ਦੇ ਪ੍ਰਤੀ ਬਹੁਤ ਕੰਮ ਕਰ ਰਹੇ ਨੇ, ਉਹਨਾਂ ਨੂੰ ਕੇਂਦਰ ਸਰਕਾਰਾਂ ਵੱਲੋਂ ਇਨਾਮ ਮਿਲ ਚੁੱਕੇ ਨੇ, ਵੱਡੇ ਵੱਡੇ ਉਹਨਾਂ ਦੇ ਸਨਮਾਨ ਹੋ ਰਹੇ ਨੇ, ਇੰਗਲੈਂਡ ਦੇ ਵਿੱਚ ਹੋ ਰਿਹਾ, ਕਿਤੇ ਹੋ ਰਿਹਾ। ਪਰ ਜਿਹੜਾ ਕੁਛ ਇਹ ਸਾਡੇ ਸਾਹਮਣੇ Ludhiana ਤਾਂ ਚਲੋ ਗੰਦਾ ਨਾਲਾ ਜੁੜ ਗਿਆ, ਪਤਾ ਨਹੀਂ ਹਰਪ੍ਰੀਤ ਸਿੰਘ ਪੰਜਾਬ ਦੇ ਵਿੱਚ ਕਿੰਨੇ ਕੁ ਗੰਦੇ ਨਾਲੇ ਨੇ ਜਿਹੜੇ ਇਹ ਕੁਝ ਕਰ ਰਹੇ ਨੇ। ਜਿਹੜੀਆਂ ਡਰੇਨਾਂ ਸੀ ਹੜ੍ਹਾਂ ਦੇ ਪਾਣੀ ਰੋਕਣ ਦੇ ਲਈ ਹੁਸ਼ਿਆਰਪੁਰ ਵਾਲੀ ਸਾਈਡ, ਹੋਰ ਕਈ ਥਾਵਾਂ ਦੇ ਉੱਪਰ, ਉਹਨਾਂ ਦੇ ਵਿੱਚ ਇਹ ਦੂਸ਼ਿਤ ਪਾਣੀ ਫੈਕਟਰੀਆਂ ਦਾ ਜਾ ਰਿਹਾ ਹੈ, ਧਰਤੀ ਦੇ ਵਿੱਚ ਹੀ ਜਾਣਾ ਅਕਸਰ ਨੂੰ। ਪਰ ਦੁੱਖ ਹੋ ਰਿਹਾ ਹੈ ਕਿ ਚਾਹੇ ਆਪਾਂ ਬਾਬਾ ਸੀਚੇਵਾਲ ਦੀ ਗੱਲ ਕਰ ਲਈਏ, ਚਾਹੇ ਆਪਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਦੀ ਗੱਲ ਕਰ ਲਈਏ, ਜਾਂ ਹੋਰ ਜਿਹੜੇ ਦਮਗਜੇ ਮਾਰਦੇ ਫਿਰਦੇ ਸੀ ਪੰਜਾਬ ਲਈ, ਤੇ ਅੱਜ ਉਹ ਪੰਜਾਬ ਦੇ ਰਾਖੇ ਕਹਾਉਣ ਵਾਲੇ, ਪਾਣੀਆਂ ਦੇ ਰਾਖੇ ਕਹਾਉਣ ਵਾਲੇ ਕੈਪਟਨ, ਉਹਨਾਂ ਨੂੰ ਸਨਮਾਨ ਕੀਤਾ ਜਾਂਦਾ ਸੀ ਕਿ ਇਹ ਪੰਜਾਬ ਦੇ ਪਾਣੀਆਂ ਦੇ ਰਾਖੇ ਨੇ, ਜੇ ਆ ਉਹ ਹੈ। ਉਹ ਸਾਰੇ ਜੇਕਰ ਸਮੇਂ ਸਮੇਂ ਅਨੁਸਾਰ ਕੁਝ ਨਾ ਕੁਝ ਆਪਣਾ ਕੰਮ ਕਰਦੇ ਤਾਂ ਅੱਜ ਨਾ ਕਿਸੇ ਨੂੰ ਬੰਨ ਮਾਰਨ ਦੀ ਲੋੜ ਪੈਂਦੀ, ਨਾ ਲੋਕ ਬਿਮਾਰੀਆਂ ਦੇ ਵਿੱਚ ਗ੍ਰਸਤ ਹੁੰਦੇ। ਇਹਦੇ ਵਿੱਚ ਇਹ ਗੱਲ ਆ ਹਰਪ੍ਰੀਤ ਜੀ ਬਈ ਜਿਹੜੀਆਂ Ludhiana ਉਦਯੋਗਿਕ ਇਕਾਈ ਦਾ ਹੱਬ ਹੈ, ਉਹਦੇ ਵਿੱਚ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਉੱਤੇ ਅਕਸਰ ਹੀ ਇਹ ਇਲਜ਼ਾਮ ਲੱਗਦੇ ਨੇ ਕਿ ਉਹ ਉਹਨਾਂ ਦੇ ਨਾਲ ਰਿਸ਼ਵਤ ਰੂਪੀ ਕੰਮ ਕਾਰ ਕਰਨ ਤੋਂ ਬਾਅਦ ਜੋ ਮਰਜ਼ੀ ਸਰਟੀਫਿਕੇਟ ਲੈ ਲਓ। ਜਦੋਂ ਆਪਾਂ ਇਸੇ ਜਿੱਧਰ ਅੱਜ ਬੰਨ ਮਾਰਿਆ ਜਾ ਰਿਹਾ, ਅੱਗੇ ਬੁੱਢਾ ਦਰਿਆ, ਬੁੱਢਾ ਦਰਿਆ ਜਿਹੜਾ ਹੁਣ ਬੁੱਢਾ ਨਾਲਾ ਬਣ ਚੁੱਕਿਆ, ਗੰਦਾ ਨਾਲਾ ਬਣ ਚੁੱਕਿਆ, ਇਹਦੇ ਅੱਗੇ ਜਦੋਂ ਤਾਜਪੁਰ ਰੋਡ ਤੇ ਜਾਂਦੇ ਹਾਂ ਤਾਂ ਉੱਥੇ ਇੱਕ ਸਾਲ ਪਹਿਲਾਂ ਜਦੋਂ ਖੇਤਾਂ ਦੇ ਵਿੱਚ ਕਣਕ ਨੂੰ ਸਿੰਜਣ ਦੇ ਲਈ, ਫਸਲਾਂ ਦੇ ਲਈ ਪਾਣੀ ਵਾਲੇ ਬੋਰ ਚੱਲ ਰਹੇ ਸੀ, ਤਾਂ ਉਹਨਾਂ ਦਾ ਜਿਹੜਾ ਪਾਣੀ ਆ ਉਹ ਬਹੁਤ ਗਲਤ ਰੂਪ ਦੇ ਵਿੱਚ ਬਾਹਰ ਆ ਰਿਹਾ ਸੀ, ਝਿੱਗ ਦੇ ਨਾਲ ਆਲੂ ਭਰੇ ਪਏ ਸੀ ਤੇ ਉੱਥੋਂ ਬਦਬੂ ਮਾਰਦੀ ਸੀ। ਉਹ ਪਾਣੀ ਜਿਹੜਾ ਕਿ ਪਸ਼ੂਆਂ ਦੇ ਪੀਣ ਦੇ ਯੋਗ ਵੀ ਨਹੀਂ ਸੀ ਰਿਹਾ। ਇਹ ਗੱਲਾਂ ਬਾਤਾਂ ਨੂੰ ਕੌਣ ਦੇਖੂਗਾ? ਮੈਂ ਤਾਂ ਕਹਿੰਦਾ ਚਲੋ ਠੀਕ ਹੈ, ਅਸੀਂ ਆ ਜਿੰਨਾ ਕੁ ਹੈਗਾ ਆਪਣਾ ਸੋਸ਼ਲ ਮੀਡੀਆ ਰਾਹੀਂ ਯੋਗਦਾਨ ਪਾਉਂਦੇ ਰਹਿੰਦੇ ਹਾਂ, ਪਾਉਂਦੇ ਰਹਾਂਗੇ, ਪਰ ਇਸ ਕੰਮ ਦੇ ਲਈ ਨਾ ਤਾਂ ਇਕੱਲੇ ਲੱਖ Lakha Sidhana ਦੀ ਲੋੜ ਹੈ, ਇਸ ਕੰਮ ਦੇ ਲਈ ਸਾਨੂੰ ਸਮੁੱਚੇ ਪੰਜਾਬ ਵਾਸੀਆਂ ਨੂੰ ਅਵੇਸਲਾਪਣ ਦਿਖਾਉਣ ਦੀ ਜਗ੍ਹਾ ਤੇ ਅੱਗੇ ਹੋ ਕੇ ਪੰਜਾਬ ਸਰਕਾਰਾਂ ਦੇ ਅੱਗੇ ਧਰਨੇ ਲਾਉਣੇ ਚਾਹੀਦੇ ਨੇ, ਖੁਦ ਉੱਥੇ ਹਾਜ਼ਰ ਨਾਜ਼ਰ ਰਹਿ ਕੇ ਜਿੱਥੇ ਪਾਣੀ ਦਾ ਅੱਜ ਇਹ ਕੀ ਗੱਲ ਕਿ ਅੱਜ ਇੱਕ ਸਿਰਫ ਤਿੰਨ ਦਸੰਬਰ ਨੂੰ ਬੰਨ, ਬਾਕੀ ਨਹੀਂ, ਬਾਕੀ ਦਿਨ ਕੀ ਹੋਊਗਾ?
ਜੀ।
ਸੋ ਭਾਈ ਸਾਡਾ ਸਾਰਿਆਂ ਦਾ ਹੀ ਫਰਜ਼ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਅਸੀਂ ਵਾਤਾਵਰਣ ਦੇ ਪੱਖੋਂ ਕੁਝ ਨਾ ਕੁਝ ਤਾਂ ਛੱਡ ਕੇ ਜਾਈਏ ਜਿੱਥੇ ਉਹ ਸਾਹ ਲੈ ਸਕਣ, ਜੀਵ ਸਕਣ। ਪਸ਼ੂ ਪੰਛੀ ਬਿਮਾਰੀਆਂ ਦੇ ਵਿੱਚ ਕਿਵੇਂ ਘਿਰੇ ਪਏ ਨੇ। ਸੋ ਇਹ ਹਰਪ੍ਰੀਤ ਜੀ ਬਹੁਤ ਗੱਲਾਂ ਨੇ, ਪਰ ਜੇ ਅੱਜ ਦਾ ਦਿਨ ਦੇਖੀਏ ਤਾਂ ਉਹ ਲੱਖੇ ਸਿਧਾਣੇ ਉਹਨਾਂ ਨੇ ਮੈਂ ਕਹਿੰਦਾ ਵੀ ਜਿਹੜਾ ਉੱਦਮ ਕੀਤਾ ਉਹ ਉਹਦੇ ਨਾਲ ਅਸੀਂ ਸਹਿਮਤ ਹੈ, ਪਰ ਇਸ ਵਿੱਚੋਂ ਕੁਝ ਨਿਕਲਣਾ ਜਾਂ ਨਹੀਂ ਇਹ ਸ਼ਾਮ ਤੱਕ ਪਤਾ ਲੱਗੂ।
ਜੀ ਜੀ।